ਸਾਧ ਸੰਗਤ ਜੀ, ਦੁਨੀਆ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਤੇ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਇੱਕ ਜਗ੍ਹਾ ਤੇ ਪਹੁੰਚੇ ਆ, ਜਿੱਥੇ ਬਹੁਤ ਸਾਰੇ ਦਰਖਤ ਹਨ। ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ, ਇਹ ਸਭ ਕੁਝ ਵੇਖ ਕੇ ਮੇਰੇ ਮਨ ਵਿੱਚ ਸਵਾਲ ਪੈਦਾ ਹੋ ਗਿਆ ਹੈ ਕਿ ਮੈਂ ਧਰਤੀਆਂ ਤਾਂ ਬਹੁਤ ਦੇਖੀਆਂ ਆਪ ਜੀ ਦੇ ਨਾਲ ਉਦਾਸੀਆਂ ਦੇ ਦੌਰਾਨ, ਪਰ ਬਾਬਾ ਜੀ ਐਡੀ ਕਾਲੀ ਧਰਤੀ ਮੈਂ ਅੱਜ ਤੱਕ ਨਹੀਂ ਦੇਖੀ। ਮਹਾਰਾਜ ਜੀ, ਡਰ ਜਿਹਾ ਲੱਗਦਾ, ਆਪਾਂ ਇੱਥੋਂ ਚੱਲੀਏ। ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਫਿਕਰ ਨਾ ਕਰ, ਤੈਨੂੰ ਪਤਾ ਇਹ ਧਰਤੀ ਤੇ ਕਿਹਦਾ ਰਾਜ ਆ? ਕਿਸੇ ਰਾਜੇ ਦਾ ਰਾਜ ਨਹੀਂ, ਬਲਕਿ ਇੱਕ ਕੀੜੀ ਦਾ ਰਾਜ ਆ। ਇੱਕ ਕੀੜੀ ਦਾ ਰਾਜ? ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ। ਮੈਂ ਅੱਜ ਤੱਕ ਰਾਜਿਆਂ ਦਾ ਰਾਜ ਸੁਣਿਆ, ਬਾਦਸ਼ਾਹਾਂ ਦਾ ਰਾਜ ਸੁਣਿਆ ਕਿਸੇ ਜਗ੍ਹਾ ਉੱਪਰ, ਪਰ ਕੀੜੀ ਦਾ ਰਾਜ ਹੋ ਸਕਦਾ? ਇਹ ਕਿਵੇਂ ਬਾਬਾ ਜੀ? ਮਹਾਰਾਜ ਨੇ ਆਖਿਆ, ਸਭ ਕੁਝ ਹੋ ਸਕਦਾ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਜੇ ਰੱਬ ਚਾਹੇ ਇੱਕ ਨਿੱਕੀ ਜਿਹੀ ਕੀੜੀ ਨੂੰ, ਕੀੜੇ ਨੂੰ ਤਖਤ ਤੇ ਬਿਠਾ ਦਿੰਦਾ ਤੇ ਉਹਦੇ ਤੋਂ ਲੱਖਾਂ ਬੰਦਿਆਂ ਦਾ ਲਸ਼ਕਰ ਸੁਆਹ ਕਰਾ ਦਿੰਦਾ। ਇਹੋ ਜਿਹੀ ਸ਼ਕਤੀ ਆ ਰੱਬ ਦੇ ਵਿੱਚ, ਜਿਹਨੂੰ ਦੇ ਦੇਵੇ। ਰੱਬ ਚਾਹੇ ਕੀ ਨਹੀਂ ਕਰ ਸਕਦਾ। ਸ਼ੀਂਹਾਂ, ਬਾਜਾਂ, ਚਰਗਾਂ, ਕੁਈਆਂ, ਇੰਨਾ ਖਵਾਲੇ ਘਾਹ। ਮਰਦਾਨਿਆਂ, ਰੱਬ ਨੇ ਸ਼ੇਰਾਂ ਤੋਂ, ਬਾਜਾਂ ਤੋਂ, ਕੁਈਆਂ ਤੋਂ ਘਾਹ ਖਵਾ ਦਿੰਦਾ ਹੈ। ਜਿਹੜੇ ਘਾਹ ਖਾਂਦੇ ਹਨ, ਉਹਨਾਂ ਨੂੰ ਮਾਸ ਖਵਾ ਦਿੰਦਾ ਹੈ। ਇਸ ਤਰ੍ਹਾਂ ਦੀ ਕਲਾ ਵਰਤੀ ਜਾਂਦੀ ਹੈ। ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਜੀ ਦੱਸੋ ਮੈਨੂੰ ਕਿਵੇਂ ਇੱਥੇ ਕੀੜੀ ਦਾ ਰਾਜ ਆ? ਬੜੀ ਉਤਸੁਕਤਾ ਮਨ ਵਿੱਚ ਪੈਦਾ ਹੋ ਰਹੀ ਹੈ। ਬਾਬਾ ਜੀ ਨੇ ਆਖਿਆ, ਚਲੋ ਫਿਰ ਅੱਗੇ ਚੱਲੀਏ। ਥੋੜ੍ਹਾ ਅੱਗੇ ਵਧਿਆ, ਕਾਲੇ ਰੰਗ ਦੀ ਧਰਤੀ ਆ ਜੀ। ਤੇ ਮਹਾਰਾਜ ਕਹਿਣ ਲੱਗੇ, ਦੇਖ ਭਾਈ ਮਰਦਾਨਿਆ, ਭਾਈ ਬਾਲਿਆ, ਅਸਲ ਵਿੱਚ ਗੱਲ ਇਹ ਹੈ, ਇੱਥੇ ਹੈ ਕੀੜੀ ਦਾ ਰਾਜ। ਕੀੜੀ ਦਾ ਰਾਜ ਕਿਉਂ ਹੈ? ਜੇ ਕੋਈ ਪੰਛੀ ਵੀ ਇੱਥੇ ਆ ਜਾਏ, ਪੰਛੀ ਦਾ ਬੱਚਾ ਵੀ ਆ ਜਾਏ, ਤਾਂ ਇਹ ਖਾ ਜਾਂਦੀਆਂ ਨੇ। ਪਰ ਭਾਈ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਕਿਉਂ ਡਰਨ ਦੀ ਲੋੜ ਨਹੀਂ ਹੈ? ਕਿਉਂਕਿ ਤੁਹਾਡੇ ਨੇੜੇ ਕੋਈ ਵੀ ਨਹੀਂ ਆਵੇਗਾ। ਜਿਹੜੇ ਰੱਬ ਦੇ ਪਿਆਰੇ ਬਾਣੀ ਪੜ੍ਹਦੇ ਆ, ਉਹਨਾਂ ਦੇ ਨੇੜੇ ਕੋਈ ਨਹੀਂ ਆਉਂਦਾ, ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਹਾਂ, ਪਰ ਕੀੜੀਆਂ ਦੂਜਿਆਂ ਨੂੰ ਛੱਡਦੀਆਂ ਨਹੀਂ ਤੇ ਇਹਨਾਂ ਦੇ ਨੇੜੇ ਤੇੜੇ ਕੋਈ ਵੀ ਡਰਦਾ ਮਾਰਾ ਆਉਂਦਾ ਨਹੀਂ। ਤੇ ਭਾਈ ਮਰਦਾਨਾ ਜੀ ਕਹਿੰਦੇ, ਸੱਚੇ ਪਾਤਸ਼ਾਹ, ਕੀ ਪਹਿਲਾਂ ਇੱਥੇ ਕੋਈ ਆਇਆ?
ਇਸ ਦੇਸ਼ ਵਿੱਚ, ਇਲਾਕੇ ਵਿੱਚ ਆਪਾਂ ਆਏ ਹਾਂ, ਮੈਨੂੰ ਨਹੀਂ ਲੱਗਦਾ ਪਹਿਲਾਂ ਕੋਈ ਆਇਆ ਹੋਵੇਗਾ। ਪਾਤਸ਼ਾਹ ਕਹਿੰਦੇ, ਆਇਆ ਸੀ, ਇੱਕ ਰਾਜਾ ਆਇਆ ਸੀ, ਪਰ ਉਹ ਰਾਜਾ ਏਡਾ ਬਲੀ ਸੀ, ਉਹਦੇ ਕੋਲ ਵੱਡੀ ਫੌਜ ਸੀ, ਬਹੁਤ ਵੱਡੀ ਸੈਨਾ ਲੈ ਕੇ ਆਇਆ ਸੀ। ਲੋਕਾਂ ਨੂੰ ਜਿੱਤਦਾ ਜਿੱਤਦਾ ਇਸ ਧਰਤੀ ਤੇ ਆ ਗਿਆ। ਇਹ ਕਾਲੀ ਧਰਤੀ ਤੇ ਜਦੋਂ ਆਇਆ ਤਾਂ ਰਾਜੇ ਨੂੰ ਅੱਗੋਂ ਕੀੜੀਆਂ ਮਿਲੀਆਂ ਤੇ ਆਖਣ ਲੱਗੀਆਂ, ਹੇ ਰਾਜਾ, ਪਹਿਲੀ ਗੱਲ ਤਾਂ ਇਹ ਹੈ, ਇਹ ਸਾਡੀ ਨਗਰੀ ਹੈ, ਇਹ ਸਾਡਾ ਰਾਜ ਹੈ। ਹੋਵੇਂਗਾ ਤੂੰ ਆਪਣੇ ਤਖਤਾਂ ਦਾ ਮਾਲਕ, ਆਪਦੇ ਰਾਜਾਂ ਵਿੱਚ। ਇੱਥੋਂ ਸਾਡੀ ਹੱਦ ਸ਼ੁਰੂ ਹੁੰਦੀ ਹੈ, ਇੱਥੋਂ ਚਲਿਆ ਜਾ। ਜੇ ਤੂੰ ਇਸ ਦੇਸ਼ ਵਿੱਚੋਂ ਨਹੀਂ ਜਾਣਾ ਚਾਹੁੰਦਾ ਤਾਂ ਮੇਰੀ ਆਗਿਆ ਮੰਨਣੀ ਪਵੇਗੀ।